ਪਿਛਲੀ ਵਾਰ ਵੀ ਮਾਨ ਸਾਹਿਬ ਨੇ ਮੀਟਿੰਗ ਕਰਕੇ ਇਹ ਕਿਹਾ ਸੀਗਾ ਵੀ ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ ਨਾ, ਹੜ੍ਹ ਆ ਗਏ ਜਿਨ੍ਹਾਂ ਦੇ, ਉਹਨਾਂ ਦਾ ਮੈਂ ਹੜ੍ਹਾਂ ਤੋਂ ਜਿਹੜੀ ਮਿੱਟੀ ਪੱਧਰੀ ਕਰਨੀ ਉਹਦਾ ਵੀ ਮੁਆਵਜ਼ਾ ਦੇਊਂਗਾ, ਬੱਕਰੀਆਂ ਦਾ ਵੀ ਮੁਆਵਜ਼ਾ ਦੇਊਂਗਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਊਂਗਾ। ਕੱਲਾ ਫੋਟੋ ਸ਼ੂਟ ਕਰਵਾ ਕੇ ਚਲੇ ਗਏ, ਕਿਸੇ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਉਸ ਤੋਂ ਬਾਅਦ ਫੇਰ ਬਾਰਿਸ਼ ਪਈ, ਫੇਰ ਫਸਲਾਂ ਤਬਾਹ ਹੋਈਆਂ, ਕਣਕ ਤੁਸੀਂ ਦੇਖੋ ਦਾਣਾ ਬਰੀਕ ਹੋ ਗਿਆ, ਝਾੜ ਘਟ ਗਿਆ, ਮੰਡੀਆਂ 'ਚ ਆਈ ਪਈ ਆ ਕਣਕ, ਉਹਨਾਂ ਨੂੰ ਦੋਨੀ ਮੁਆਵਜ਼ਾ ਨਹੀਂ ਦਿਆ। ਅੱਜ ਫੇਰ ਆਮ ਆਦਮੀ ਪਾਰਟੀ ਡਰਾਮਾ ਕਰ ਰਹੀ ਹੈ। ਮਾਨ ਸਾਹਿਬ ਨੇ ਟਵੀਟ ਕਰਿਆ ਵੀ ਮੈਂ ਐਮਰਜੈਂਸੀ ਮੀਟਿੰਗ ਆ ਜਿਹੜੀ ਉਹ ਕਾਲ ਕਰੀ ਹੈ। ਸੋ ਮੀਟਿੰਗ ਕਰਕੇ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ। ਸੋ ਹੁਣ ਇਮੀਡੀਏਟਲੀ 50,000 ਰੁਪਇਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ ਦਿਓ, ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ।
ਮੁਰਗੀਆਂ ਬੱਕਰੀਆਂ ਤੱਕ ਦਾ ਮੁਆਵਜ਼ਾ ਦੇਣ ਦਾ ਐਲਾਨ ਕਰਨ ਵਾਲੇ CM ਭਗਵੰਤ ਮਾਨ ਨੇ ਕਿਸਾਨਾਂ ਨੂੰ ਬਰਬਾਦ ਹੋਈਆਂ ਫਸਲਾਂ ਤੱਕ ਦਾ ਮੁਆਵਜ਼ਾ ਨਹੀਂ ਦਿੱਤਾ ਤੇ ਹੁਣ ਇੱਕ ਵਾਰ ਫਿਰ ਤੋਂ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਵਿਛ ਗਈਆਂ ਨੇ ਤੇ CM ਭਗਵੰਤ ਮਾਨ ਨੇ ਫਿਰ ਤੋਂ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ, ਪਰ ਇਹ ਸਭ ਕੁਝ ਡਰਾਮਾ ਹੈ। ਇਹ ਕਹਿਣਾ ਹੈ ਸ਼੍ਰੋਮਣੀ akali dal ਦੇ ਆਗੂ ਤੇ ਪਟਿਆਲਾ ਲੋਕ ਸਭਾ ਹਲਕੇ ਤੋਂ ਉਮੀਦਵਾਰ NK Sharma ਦਾ, ਜਿਨ੍ਹਾਂ ਦਾ ਕਹਿਣਾ ਹੈ ਕਿ ਬੀਤੇ ਦਿਨ ਆਏ ਤੂਫਾਨ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਗਿਆ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਸਿਰਫ ਐਲਾਨ ਤੇ ਮੀਟਿੰਗਾਂ ਕਰਕੇ ਨਹੀਂ ਸਰਨਾ, ਬਲਕਿ ਤੁਰੰਤ ਮੁਆਵਜ਼ਾ ਦਿੱਤਾ ਜਾਵੇ।
ਤੁਸੀਂ ਦੇਖੋ, ਮੈਂ ਰਾਜਪੁਰੇ ਤੋਂ ਆ ਰਿਹਾ, ਫਸਲਾਂ ਦਾ ਹਾਲ ਦੇਖੋ ਤੁਸੀਂ, ਬਰਬਾਦ ਹੋ ਗਈ, ਓਲੇ ਪੈ ਗਏ, ਬਾਰਿਸ਼ਾਂ 'ਚ ਫਸਲਾਂ ਗਿਰ ਗਈਆਂ, ਜਿਹੜੀ ਮੰਡੀਆਂ 'ਚ ਪਈਆਂ ਤੈਰ ਰਹੀਆਂ ਇਸ ਟਾਈਮ।
ਕਿਵੇਂ ਦੇਖ ਰਹੇ ਹੋ ਅੱਜ?
ਪਿਛਲੀ ਵਾਰ ਵੀ ਮਾਨ ਸਾਹਿਬ ਨੇ ਮੀਟਿੰਗ ਕਰਕੇ ਇਹ ਕਿਹਾ ਸੀਗਾ ਵੀ ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ ਨਾ, ਹੜ੍ਹ ਆ ਗਏ ਜਿਨ੍ਹਾਂ ਦੇ, ਉਹਨਾਂ ਦਾ ਮੈਂ ਹੜ੍ਹਾਂ ਤੋਂ ਜਿਹੜੀ ਮਿੱਟੀ ਪੱਧਰੀ ਕਰਨੀ ਉਹਦਾ ਵੀ ਮੁਆਵਜ਼ਾ ਦੇਊਂਗਾ, ਬੱਕਰੀਆਂ ਦਾ ਵੀ ਮੁਆਵਜ਼ਾ ਦੇਊਂਗਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਊਂਗਾ। ਕੱਲਾ ਫੋਟੋ ਸ਼ੂਟ ਕਰਵਾ ਕੇ ਚਲੇ ਗਏ, ਕਿਸੇ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਉਸ ਤੋਂ ਬਾਅਦ ਫੇਰ ਬਾਰਿਸ਼ ਪਈ, ਫੇਰ ਫਸਲਾਂ ਤਬਾਹ ਹੋਈਆਂ, ਕਣਕ ਤੁਸੀਂ ਦੇਖੋ ਦਾਣਾ ਬਰੀਕ ਹੋ ਗਿਆ, ਝਾੜ ਘਟ ਗਿਆ, ਮੰਡੀਆਂ 'ਚ ਆਈ ਪਈ ਆ ਕਣਕ, ਉਹਨਾਂ ਨੂੰ ਦੋਨੀ ਮੁਆਵਜ਼ਾ ਨਹੀਂ ਦਿਆ। ਅੱਜ ਫੇਰ ਆਮ ਆਦਮੀ ਪਾਰਟੀ ਡਰਾਮਾ ਕਰ ਰਹੀ ਆ। ਮਾਨ ਸਾਹਿਬ ਨੇ ਟਵੀਟ ਕਰਿਆ ਵੀ ਮੈਂ ਐਮਰਜੈਂਸੀ ਮੀਟਿੰਗ ਆ ਜਿਹੜੀ ਉਹ ਕਾਲ ਕਰੀ ਹੈ। ਸੋ ਮੀਟਿੰਗ ਕਰਕੇ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ Punjab ਦੇ ਲੋਕਾਂ ਨਾਲ ਵਾਅਦਾ ਕਰਿਆ ਦਾ, ਤੁਹਾਡੀ ਮੈਨੀਫੈਸਟੋ ਦਾ ਇੱਕ ਪਾਰਟ ਸੀਗਾ ਵੀ ਜੇ ਕੋਈ ਫਸਲ ਤਬਾਹ ਹੋ ਗਈ ਤਾਂ 50,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਦੇਵਾਂਗੇ। ਤੁਹਾਡੇ ਮੈਨੀਫੈਸਟੋ ਦਾ ਵੀ ਹਿੱਸਾ ਸੀਗਾ। ਤੁਹਾਡੇ ਜਿਹੜੇ ਕੇਜਰੀਵਾਲ ਜੀ ਆ, ਉਹਨਾਂ ਨੇ ਵੀ Punjab 'ਚ ਅਨਾਉਂਸਮੈਂਟ ਕਰੀ ਸੀਗੀ ਔਰ ਤੁਸੀਂ ਇਹ ਕਿਹਾ ਤਾਂ ਅਸੀਂ ਦਿੱਲੀ ਦੇ ਅੰਦਰ 50,000 ਰੁਪਈਆ ਏਕੜ ਮੁਆਵਜ਼ਾ ਦੇ ਰਹੇ ਹਾਂ। ਸੋ ਹੁਣ ਇਮੀਡੀਏਟਲੀ 50,000 ਰੁਪਈਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ ਦਿਓ, ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ।